ਸਤਿਗੁਰ ਨਾਨਕ ਪ੍ਰਗਟਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਅੱਜ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹੜੇ ਕੰਮਾਂ ਤੇ ਲਾਇਆ ਤੇ Rai balar ਨੇ ਗੁਰੂ ਨਾਨਕ ਦੇਵ ਜੀ ਦੇ ਕਿਹੜੇ ਕੌਤਕ ਵੇਖੇ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਗੁਰੂ ਨਾਨਕ ਦੇਵ ਜੀ ਇੱਕ ਮਹਾਨ ਰੂਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਵਿੱਚ ਅਸੀਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਕੌਤਕਾਂ ਬਾਰੇ ਦੱਸਾਂਗੇ, ਜਿਸ ਵਿੱਚ ਗਊਆਂ ਮੱਝਾਂ ਚਾਰਨੀਆਂ ਤੇ ਖੇਤੀ ਹਰੀ ਕਰਨ ਬਾਰੇ ਤੁਹਾਨੂੰ ਦੱਸਦੇ ਹਾਂ। ਗੁਰੂ ਜੀ ਨੂੰ ਇਸ ਤਰ੍ਹਾਂ ਚੁੱਪਚਾਪ ਬਿਨਾਂ ਕਿਸੇ ਕਾਰ ਵਿਹਾਰ ਦੇ ਘਰ ਵਿੱਚ ਲੇਟੇ ਰਹਿਣਾ ਵੇਖ ਕੇ ਮਹਿਤਾ ਜੀ ਨੇ ਵਿਚਾਰਿਆ ਕਿ ਇਸ ਨੂੰ ਕਿਸੇ ਕੰਮ ਧੰਦੇ ਲਾਉਣਾ ਚਾਹੀਦਾ ਹੈ, ਜਿੱਥੇ ਇਸ ਦਾ ਮਨ ਵੀ ਪਰਚਿਆ ਰਹੇ ਅਤੇ ਘਰ ਦਾ ਕੁਝ ਕੰਮ ਵੀ ਸਵਰ ਜਾਵੇਗਾ। ਇਹ ਵਿਚਾਰ ਕੇ ਮਹਿਤਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਤੁਸੀਂ ਆਪਣੀਆਂ ਗਊਆਂ ਮੱਝਾਂ ਨੂੰ ਬਾਹਰ ਜੂਹ ਵਿੱਚ ਚਾਰ ਲਿਆਇਆ ਕਰੋ। ਤਦ ਦੂਸਰੇ ਦਿਨ ਗੁਰੂ ਜੀ ਗਾਈ ਮੱਝਾਂ ਲੈ ਕੇ ਬਾਹਰ ਜੂਹ ਵਿੱਚ ਚਾਰਨ ਲੈ ਗਏ। ਤਿੰਨ ਚਾਰ ਦਿਨ ਸਭ ਕੁਝ ਠੀਕ ਚੱਲਦਾ ਰਿਹਾ। ਸਵੇਰੇ ਆਪ ਜੀ ਪਸ਼ੂਆਂ ਨੂੰ ਬਾਹਰ ਲੈ ਜਾਂਦੇ ਅਤੇ ਸੰਧਿਆ ਸਮੇਂ ਘਰ ਲੈ ਆਉਂਦੇ। ਇੱਕ ਦਿਨ ਗੁਰੂ ਜੀ ਗਾਈ ਮੱਝਾਂ ਚਾਰਦੀਆਂ ਛੱਡ ਕੇ ਆਪ ਅੰਤਰ ਧਿਆਨ ਹੋ ਕੇ ਆਪਣੀ ਮੌਜ ਵਿੱਚ ਬੈਠ ਰਹੇ। ਪਾਸ ਹੀ ਜ਼ਿਮੀਂਦਾਰ ਦਾ ਇੱਕ ਹਰਿਆ ਭਰਿਆ ਖੇਤ ਸੀ। ਗਾਈ ਮੱਝਾਂ ਨੇ ਉਸ ਵਿੱਚ ਵੜ ਕੇ ਖੇਤ ਦਾ ਬਹੁਤ ਨੁਕਸਾਨ ਕੀਤਾ। ਕੁਝ ਮੂੰਹ ਨਾਲ ਚਰ ਗਈਆਂ ਤੇ ਕੁਝ ਪੈਰਾਂ ਹੇਠ ਲਿਤਾੜ ਕੇ ਭੰਨ ਦਿੱਤਾ। ਇਤਨੇ ਨੂੰ ਖੇਤ ਦਾ ਮਾਲਕ ਵੀ ਆ ਗਿਆ। ਉਸਨੇ ਆਪਣੇ ਖੇਤ ਦੀ ਬੁਰੀ ਹਾਲਤ ਵੇਖ ਕੇ ਬਹੁਤ ਕਲਪਨਾ ਕੀਤੀ ਅਤੇ ਗਾਵਾਂ ਮੱਝਾਂ ਨੂੰ ਘੇਰ ਕੇ Rai balar ਪਾਸ ਲੈ ਗਿਆ। ਜ਼ਿਮੀਂਦਾਰ ਨੇ Rai balar ਅੱਗੇ ਪੁਕਾਰ ਕੀਤੀ ਕਿ ਤੁਹਾਡੇ ਪਟਵਾਰੀ ਦੇ ਲੜਕੇ ਨੇ ਗਾਈਂ ਮੱਝਾਂ ਛੱਡ ਕੇ ਮੇਰਾ ਖੇਤ ਉਜਾੜ ਦਿੱਤਾ ਹੈ, ਮੈਨੂੰ ਮੇਰੀ ਖੇਤੀ ਦਾ ਹਰਜਾਨਾ ਦਵਾਇਆ ਜਾਵੇ। ਤਦ ਗੁਰੂ ਜੀ ਨੇ ਸਹਿਜ ਸੁਭਾਅ ਹੀ Rai balar ਨੂੰ ਕਿਹਾ, ਰਾਏ ਜੀ, ਆਪਣਾ ਆਦਮੀ ਭੇਜ ਕੇ ਵੇਖ ਲਓ, ਇਸ ਦੀ ਕੋਈ ਖੇਤੀ ਨਹੀਂ ਉਜੜੀ, ਜੇ ਉਜੜੀ ਹੋਵੇਗੀ ਤਾਂ ਅਸੀਂ ਹਰਜਾਨਾ ਭਰ ਦਿਆਂਗੇ। ਤਦ Rai balar ਨੇ ਜਦ ਆਪਣਾ ਆਦਮੀ ਭੇਜ ਕੇ ਵੇਖਿਆ ਤਾਂ ਖੇਤੀ ਬਿਲਕੁਲ ਠੀਕ ਤੇ ਹਰੀ ਭਰੀ ਖੜ੍ਹੀ ਸੀ। ਜ਼ਿਮੀਂਦਾਰ ਅਤੇ ਹੋਰ ਲੋਕ ਇਸ ਕੌਤਕ ਨੂੰ ਵੇਖ ਕੇ ਬੜੇ ਹੈਰਾਨ ਹੋਏ ਅਤੇ ਗੁਰੂ ਜੀ ਦੀ ਉਸਤਤੀ ਕਰਨ ਲੱਗੇ। ਗੁਰੂ ਨਾਨਕ ਦੇਵ ਜੀ ਦੇ ਉੱਪਰ ਸੱਪ ਦੁਆਰਾ ਛਾਇਆ ਕਰਨੀ। ਗੁਰੂ ਜੀ ਰੋਜ਼ ਹੀ ਗਾਈਂ ਮੱਝਾਂ ਨੂੰ ਚਾਰਨ ਵਾਸਤੇ ਜੰਗਲ ਜੂਹ ਵਿੱਚ ਲੈ ਜਾਂਦੇ ਸਨ। ਇੱਕ ਦਿਨ ਵਿਸਾਖ ਮਹੀਨੇ ਵਿੱਚ ਦੁਪਹਿਰ ਸਮੇਂ ਗਾਈਂ ਮੱਝਾਂ ਨੂੰ ਇੱਕ ਥਾਂ ਛਾਵੇਂ ਬਿਠਾਲ ਕੇ ਆਪ ਪਾਸ ਹੀ ਬ੍ਰਿਛ ਹੇਠਾਂ ਲੇਟ ਗਏ। ਸੂਰਜ ਢਲਣ ਦੇ ਨਾਲ ਜਦ ਬ੍ਰਿਛ ਦੀ ਛਾਇਆ ਵੀ ਚੱਲ ਢਲ ਗਈ ਤਾਂ ਆਪ ਜੀ ਦੇ ਮੁਖ ਉੱਤੇ ਸੂਰਜ ਦੀ ਧੁੱਪ ਵੇਖ ਕੇ ਇੱਕ ਚਿੱਟਾ ਸੱਪ ਆਪਣੇ ਫਣ ਨਾਲ ਛਾਂ ਕਰਕੇ ਬੈਠ ਗਿਆ। ਦੇਵ ਨੇਤ ਉਸ ਸਮੇਂ Rai balar ਸ਼ਿਕਾਰ ਖੇਡ ਕੇ ਵਾਪਸ ਘਰ ਨੂੰ ਘੋੜੇ 'ਤੇ ਚੜ੍ਹਿਆ ਆਪਣੇ ਆਦਮੀਆਂ ਨਾਲ ਆ ਰਿਹਾ ਸੀ।
ਉਸ ਨੂੰ ਵੇਖ ਕੇ ਸੱਪ ਉੱਥੇ ਹੀ ਅਲੋਪ ਹੋ ਗਿਆ। ਰਾਏ ਬੁਲਾਰ ਇਸ ਕੌਤਕ ਨੂੰ ਵੇਖ ਕੇ ਬਹੁਤ ਹੈਰਾਨ ਹੋਇਆ ਅਤੇ ਗੁਰੂ ਜੀ ਨੂੰ ਨਮਸਕਾਰ ਕਰਕੇ ਮਨ ਹੀ ਮਨ ਆਪ ਜੀ ਦੀ ਮਹਿਮਾ ਕਰਦਾ ਹੋਇਆ ਘਰ ਨੂੰ ਆ ਗਿਆ। ਮਾਤਾ ਤ੍ਰਿਪਤਾ ਜੀ ਦਾ ਗੁਰੂ ਨਾਨਕ ਦੇਵ ਜੀ ਨਾਲ ਪਿਆਰ। ਇੱਕ ਦਿਨ ਸੰਧਿਆ ਸਮੇਂ ਜਦ ਗੁਰੂ ਜੀ ਮਾਲ ਚਾਰ ਕੇ ਘਰ ਆਏ ਤਾਂ ਮਾਤਾ ਤ੍ਰਿਪਤਾ ਜੀ ਨੇ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਗਰਮੀ ਦੀ ਲੂ ਨਾਲ ਨਾਨਕ ਜੀ ਦਾ ਰੰਗ ਵੀ ਕਾਲਾ ਹੋ ਗਿਆ ਹੈ, ਇਸ ਨੂੰ ਇਤਨੀ ਗਰਮੀ ਦੀ ਰੁੱਤ ਵਿੱਚ ਮਾਲ ਚਾਰਨ ਨਾ ਭੇਜਿਆ ਕਰੋ। ਮਹਿਤਾ ਜੀ ਨੇ ਆਪਣੀ ਸੁਪਤਨੀ ਪਾਸੋਂ ਪੁੱਤਰ ਪਿਆਰ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਗੁਰੂ ਜੀ ਨੂੰ ਪਸ਼ੂ ਚਾਰਨ ਵਾਸਤੇ ਬਾਹਰ ਭੇਜਣਾ ਬੰਦ ਕਰ ਦਿੱਤਾ ਅਤੇ ਆਪ ਜੀ ਘਰ ਵਿੱਚ ਹੀ ਆਨੰਦ ਲੈਣ ਲੱਗੇ। ਮਹਿਤਾ ਕਾਲੂ ਜੀ ਦੁਆਰਾ ਗੁਰੂ ਜੀ ਨੂੰ ਖੇਤੀ ਕਰਨ ਵਾਸਤੇ ਕਹਿਣਾ। ਜਦ ਗਰਮੀ ਦੀ ਰੁੱਤ ਲੰਘ ਗਈ ਅਤੇ ਬਰਖਾ ਦੀ ਰੁੱਤ ਸਾਉਣ ਭਾਦਰੋਂ ਆ ਗਈ ਤਾਂ ਮਹਿਤਾ ਜੀ ਨੇ ਇਹ ਵਿਚਾਰ ਕਰਕੇ ਕਿ ਇਸ ਨੂੰ ਵਿਹਲਾ ਬੈਠਣ ਦੇਣਾ ਠੀਕ ਨਹੀਂ ਹੈ, ਹੁਣ ਮੀਂਹ ਦੇ ਪਾਣੀ ਨਾਲ ਪਿਆਈ ਹੋਈ ਜ਼ਮੀਨ ਵੱਤਰ ਆ ਗਈ ਹੈ ਅਤੇ ਫਸਲ ਬੀਜਣ ਦਾ ਸਮਾਂ ਹੈ, ਇਸ ਵਾਸਤੇ ਨਾਨਕ ਜੀ ਨੂੰ ਖੇਤੀ ਬੀਜਣ ਦਾ ਕੰਮ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਇੱਕ ਨੌਕਰ ਨਾਲ ਬੈਲਾਂ ਦੀ ਜੋੜੀ ਆਦਿ ਤਿਆਰ ਕਰਕੇ ਮਹਿਤਾ ਜੀ ਨੇ ਗੁਰੂ ਜੀ ਨੂੰ ਕਣਕ ਬੀਜਣ ਵਾਸਤੇ ਖੇਤ ਵਿੱਚ ਭੇਜ ਦਿੱਤਾ। ਗੁਰੂ ਜੀ ਨੇ ਜ਼ਮੀਨ ਵਿੱਚ ਵਿਰਲੇ ਵਿਰਲੇ ਸਿਆੜ ਕੱਢ ਕੇ ਸਾਰਾ ਬੀਜ ਖਿਲਾਰ ਦਿੱਤਾ। ਚਾਰ ਪੰਜ ਦਿਨ ਪਿੱਛੋਂ ਜਦ ਮਹਿਤਾ ਜੀ ਨੇ ਜਾ ਕੇ ਵੇਖਿਆ, ਸਾਰੇ ਖੇਤ ਵਿੱਚ ਬਹੁਤ ਸੰਘਣੀ ਹਰੀ ਅੰਗੂਰੀ ਖੜ੍ਹੀ ਹੈ, ਤਾਂ ਇਹ ਬਹੁਤ ਪ੍ਰਸੰਨ ਹੋਏ ਅਤੇ ਗੁਰੂ ਜੀ ਦੀ ਵਡਿਆਈ ਕਰਨ ਲੱਗੇ। ਹੁਣ ਗੁਰੂ ਜੀ ਨੇ ਖੇਤੀ ਉਜਾੜ ਦੇਣੀ ਅਤੇ ਵਿਰਾਗ ਧਾਰਨਾ। ਪਿਤਾ ਕਾਲੂ ਚੰਦ ਜੀ ਦੀਆਂ ਧਨ ਖੱਟਣ ਦੀਆਂ ਖੁਸ਼ੀਆਂ ਨੂੰ ਮੋੜਾ ਪਾਉਣ ਵਾਸਤੇ ਗੁਰੂ ਜੀ ਜਦ ਖੇਤ ਦੀ ਰਾਖੀ ਕਰਨ ਜਾਂਦੇ ਤਾਂ ਆਪਣੀ ਖੇਤੀ ਵਿੱਚੋਂ ਕਿਸੇ ਵੀ ਪਸ਼ੂ ਨੂੰ ਬਾਹਰ ਨਾ ਕੱਢਦੇ, ਜਿਸ ਕਰਕੇ ਸਾਰੀ ਖੇਤੀ ਪਸ਼ੂਆਂ ਨੇ ਚਰ ਲਈ। ਇੱਕ ਦਿਨ ਖੇਤੀ ਨੂੰ ਉਜੜੀ ਵੇਖ ਕੇ ਮਹਿਤਾ ਜੀ ਨੇ ਗੁਰੂ ਜੀ ਨੂੰ ਬਹੁਤ ਕ੍ਰੋਧ ਤੇ ਬਚਨ ਆਖੇ। ਖੇਤੀ ਦਾ ਕੰਮ ਤਿਆਗ ਕੇ ਗੁਰੂ ਜੀ ਪਿੰਡ ਤੋਂ ਬਾਹਰ ਦੂਰ ਇੱਕ ਬ੍ਰਿਛ ਹੇਠ ਸਾਰਾ ਦਿਨ ਇਕੱਲੇ ਬੈਠੇ ਰਹਿੰਦੇ, ਹਰ ਵੇਲੇ ਵਿਰਾਗ ਵਿੱਚ ਹੀ ਮਸਤ ਰਹਿੰਦੇ। ਕੁਝ ਦਿਨ ਉਪਰੰਤ ਖਾਣਾ ਪੀਣਾ ਵੀ ਤਿਆਗ ਦਿੱਤਾ। ਬ੍ਰਿਛ ਦੀ ਛਾਇਆ ਖੜ੍ਹੀ ਰਹਿਣੀ। ਇੱਕ ਦਿਨ ਦੁਪਹਿਰ ਢਲੀ ਦੇ ਸਮੇਂ ਬਾਹਰ ਜਾ ਕੇ ਆਪ ਜੀ ਇੱਕ ਬ੍ਰਿਛ ਹੇਠਾਂ ਚਾਦਰਾਂ ਵਿਛਾ ਕੇ ਸੁੱਤੇ ਹੋਏ ਸਨ। ਉਸ ਸਮੇਂ ਸਭ ਬ੍ਰਿਛਾਂ ਦੀ ਛਾਇਆ ਪਰਛਾਵੇਂ ਢਲੇ ਹੋਏ ਸਨ, ਪਰ ਜਿਸ ਬ੍ਰਿਛ ਹੇਠਾਂ ਗੁਰੂ ਜੀ ਸੁੱਤੇ ਹੋਏ ਸਨ ਉਸ ਦਾ ਪਰਛਾਵਾਂ ਜਿਉਂ ਦਾ ਤਿਉਂ ਉੱਥੇ ਹੀ ਖੜ੍ਹਾ ਸੀ। ਦੋ ਘੜੀ ਉਪਰੰਤ ਆਪਣੇ ਖੇਤਾਂ ਦੀ ਨਿਗਰਾਨੀ ਕਰਦਾ ਹੋਇਆ ਘੋੜੇ 'ਤੇ ਚੜ੍ਹਿਆ ਹੋਇਆ ਉਧਰ ਰਾਏ ਬੁਲਾਰ ਆ ਗਿਆ। ਇਹ ਕੌਤਕ ਵੇਖ ਕੇ ਉਹ ਬੜਾ ਅਚੰਭਾ ਹੋਇਆ। ਉਸ ਨੇ ਆਪਣੇ ਆਦਮੀਆਂ ਨੂੰ ਦੱਸਿਆ ਕਿ ਵੇਖੋ, ਜਿਸ ਬ੍ਰਿਛ ਹੇਠਾਂ ਸ੍ਰੀ ਗੁਰੂ ਨਾਨਕ ਜੀ ਸੁੱਤੇ ਹੋਏ ਹਨ ਉਸ ਦਾ ਪਰਛਾਵਾਂ ਉੱਥੇ ਹੀ ਆਪ ਜੀ ਉੱਪਰ ਖੜ੍ਹਾ ਹੈ। ਇਹ ਨਿਸ਼ਚੈ ਹੀ ਕੋਈ ਅਵਤਾਰ ਹੈ, ਪਰ ਆਪਣੇ ਆਪ ਨੂੰ ਪ੍ਰਗਟ ਨਹੀਂ ਕਰਨਾ ਚਾਹੁੰਦੇ। ਇਸ ਤੋਂ ਬਾਅਦ ਇਸ ਤੋਂ ਪਹਿਲਾਂ ਵੀ ਇੱਕ ਕੌਤਕ ਵੇਖਿਆ ਸੀ ਕਿ ਇਹਨਾਂ ਉੱਤੇ ਇੱਕ ਸੱਪ ਨੇ ਆਪਣੇ ਫੰਨ ਨਾਲ ਛਾਇਆ ਕੀਤੀ ਹੋਈ ਸੀ।
ਇਸ ਤਰ੍ਹਾਂ ਵਡਿਆਈਆਂ ਕਰਦਾ ਹੋਇਆ ਰਾਏ ਬੁਲਾਰ ਆਪ ਜੀ ਨੂੰ ਨਮਸਕਾਰ ਕਰਕੇ ਘਰ ਨੂੰ ਆ ਗਿਆ। ਰਾਏ ਬੁਲਾਰ ਜੀ ਦੀ ਸ਼ਰਧਾ। ਰਾਏ ਬੁਲਾਰ ਨੇ ਮਹਿਤਾ ਕਾਲੂ ਜੀ ਨੂੰ ਆਖਿਆ ਕਿ ਤੂੰ ਵੱਡੇ ਭਾਗਾਂ ਵਾਲਾ ਹੈ, ਜਿਸ ਦੇ ਘਰ ਨਾਨਕ ਵਰਗਾ ਪੁੱਤਰ ਜਨਮਿਆ ਹੈ। ਇਸ ਨੂੰ ਅੱਗੇ ਤੋਂ ਕੋਈ ਕੌੜਾ ਬੋਲ ਨਹੀਂ ਬੋਲਣਾ। ਮੇਰੇ ਵੱਲੋਂ ਇੱਕ ਸੁੰਦਰ ਪੋਸ਼ਾਕ ਲੈ ਜਾਓ ਅਤੇ ਨਾਨਕ ਜੀ ਨੂੰ ਪਹਿਨਾਓ। ਅੱਗੇ ਤੋਂ ਵੀ ਮੈਂ ਉਹਨਾਂ ਦੀ ਹਰ ਪ੍ਰਕਾਰ ਦੀ ਲੋੜ ਅਨੁਸਾਰ ਸੇਵਾ ਕਰਨ ਨੂੰ ਤਿਆਰ ਹਾਂ। ਮਹਿਤਾ ਜੀ ਨੇ ਕਿਹਾ, ਰਾਏ ਜੀ, ਆਪ ਜੀ ਦਾ ਦਿੱਤਾ ਸਭ ਕੁਝ ਹੈ, ਪਰ ਮੈਨੂੰ ਇਹ ਚਿੰਤਾ ਖਾਈ ਜਾਂਦੀ ਹੈ ਕਿ ਇਸ ਨੂੰ ਜਿਸ ਕੰਮ ਵਿੱਚ ਵੀ ਮੈਂ ਲਾਇਆ ਹੈ, ਉਸ ਨੂੰ ਇਸਨੇ ਸਵਾਰਿਆ ਨਹੀਂ, ਵਿਗਾੜਿਆ ਹੀ ਹੈ। ਹੁਣ ਵੀ ਵੇਖੋ, ਮਸਤਾਨਿਆਂ ਵਾਂਗੂ ਪਿੰਡ ਤੋਂ ਬਾਹਰ ਜਾ ਕੇ ਸਾਰਾ ਦਿਨ ਬੈਠਾ ਰਹਿੰਦਾ ਹੈ। ਤੁਸੀਂ ਇਸ ਦੀ ਬੜੀ ਸਿਫਤ ਕਰਦੇ ਹੋ, ਪਰ ਮੈਨੂੰ ਤਾਂ ਇਸ ਵਿੱਚ ਕੁਝ ਵੀ ਨਜ਼ਰ ਨਹੀਂ ਆਉਂਦਾ। ਰਾਏ ਬੁਲਾਰ ਨੇ ਕਿਹਾ, ਮਹਿਤਾ ਕਾਲੂ ਚੰਦ, ਤੇਰੀ ਬੁੱਧੀ ਧਨ ਖੱਟਣ ਵਿੱਚ ਫਸੀ ਹੋਈ ਹੈ, ਇਹਨਾਂ ਦੇ ਦੈਵੀ ਗੁਣਾਂ ਨੂੰ ਨਹੀਂ ਜਾਣ ਸਕਿਆ। ਤੂੰ ਚਿੰਤਾ ਨਾ ਕਰ, ਤੈਨੂੰ ਛੇਤੀ ਹੀ ਸਭ ਕੁਝ ਪਤਾ ਲੱਗ ਜਾਵੇਗਾ। ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਕਿ ਗੁਰੂ ਨਾਨਕ ਦੇਵ ਜੀ ਨੇ ਵੈਦ ਨੂੰ ਕੀ ਉਪਦੇਸ਼ ਦਿੱਤਾ ਅਤੇ ਖਰਾ ਸੌਦਾ ਕੀ ਕਰਕੇ ਲਿਆਏ ਅਤੇ ਪਿਤਾ ਕਾਲੂ ਜੀ ਨੇ ਉਹਨਾਂ ਨੂੰ ਚਪੇੜਾਂ ਕਿਉਂ ਮਾਰੀਆਂ ਬਾਰੇ ਸੰਖੇਪ ਵਿੱਚ ਜਾਣਕਾਰੀ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।